ਹਰ ਕੋਈ ਚਾਹੁੰਦਾ ਹੈ ਕਿ ਉਸ ਦਾ ਜੀਵਨ ਸਾਥੀ ਪੜ੍ਹਿਆ ਲਿਖਿਆ ਹੋਵੇ, ਉਹ ਕੋਈ ਚੰਗੀ ਨੌਕਰੀ ਕਰਦਾ ਹੋਵੇ, ਭਾਵ ਰਲ ਮਿਲ ਕੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਦਾ ਭਾਰ ਉਹ ਵੰਡ ਸਕਣ। ਪਰ ਇੱਕ ਵਿਅਕਤੀ ਜਿਹੜਾ ਆਪਣੀ ਘਰਵਾਲੀ ਨੂੰ ਪੜ੍ਹਾਉਣ ਦੇ ਚੱਕਰ ਵਿੱਚ ਘਰਵਾਲੀ ਤੋਂ ਵੀ ਗਿਆ। ਜਾਣਕਾਰੀ ਮਿਲੀ ਹੈ ਯੂਪੀ ਤੋਂ। ਯੂਪੀ ਦੇ ਬਹਿਰਾਇਚ ਤੋਂ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਉੱਥੇ ਇੱਕ ਵਿਅਕਤੀ ਆਪਣੀ ਪਤਨੀ ਨੂੰ ਪੜ੍ਹਾਉਣ ਦੇ ਵਾਸਤੇ ਬਹਿਰਾਇਚ ਤੋਂ ਲਖਨਊ ਰੋਜ਼ਾਨਾ ਛੱਡਣ ਜਾਂਦਾ। ਫਿਰ ਪਤਨੀ ਕਹਿੰਦੀ, ਹੁਣ ਤਾਂ ਮੈਂ ਭੇਤੀ ਹੋ ਗਈ ਹਾਂ, ਮੈਂ ਇਕੱਲੀ ਚਲੇ ਜਾਇਆ ਕਰੂੰਗੀ। ਫਿਰ ਪਤਨੀ ਇਕੱਲੀ ਲਖਨਊ ਜਾਣਾ ਸ਼ੁਰੂ ਕਰ ਦਿੰਦੀ ਹੈ। ਕੁਝ ਦਿਨਾਂ ਦੇ ਅੰਦਰ ਅੰਦਰ ਉਸ ਨੂੰ ਇੱਕ ਨੌਜਵਾਨ ਦੇ ਨਾਲ ਪਿਆਰ ਹੋ ਜਾਂਦਾ, ਅੱਖਾਂ ਚਾਰ ਹੁੰਦੀਆਂ ਨੇ, ਤੇ ਜਿਸ ਦੇ ਨਾਲ ਫਿਰ ਹੁਣ ਅਲੱਗ ਅੱਜ ਕੱਲ੍ਹ ਰਹਿ ਰਹੀ ਹੈ। ਅਸਲ ਦੇ ਵਿੱਚ ਕੋਰਸ ਪੂਰਾ ਹੁੰਦਾ ਹੈ, ਉਹਦੇ ਤੋਂ ਬਾਅਦ ਉਹ ਨਰਸ ਲੱਗ ਜਾਂਦੀ ਹੈ ਤੇ ਨਾਲ ਦੀ ਨਾਲ ਆਪਣੇ ਪਤੀ ਤੋਂ ਖਹਿੜਾ ਛੁਡਾ ਲੈਂਦੀ ਹੈ, ਭਾਵ ਫੁਰਰ ਹੋ ਜਾਂਦੀ ਹੈ। ਤੇ ਹੁਣ ਉਹਦਾ ਪਤੀ ਉਸ ਨੂੰ ਵਾਪਸ ਲਿਆਉਣ ਵਾਸਤੇ ਦਰ-ਦਰ ਦੀਆਂ ਠੋਕਰਾਂ ਖਾਂਦਾ ਫਿਰ ਰਿਹਾ ਹੈ। ਉਹਦੇ ਪਤੀ ਨੇ ਥਾਣੇ ਦੀਆਂ ਸ਼ਿਕਾਇਤਾਂ, ਐਸਪੀ ਤੱਕ, ਐਸਐਸਪੀ ਤੱਕ ਅਪੀਲਾਂ ਕੀਤੀਆਂ ਨੇ। ਜਦੋਂ ਕਿਤੇ ਗੱਲ ਨਹੀਂ ਬਣੀ ਤਾਂ ਹੁਣ ਉਸਨੇ ਫਿਰ ਅਦਾਲਤ ਦਾ ਦਰਵਾਜ਼ਾ ਖੜਕਾ ਦਿੱਤਾ ਹੈ। ਉਸਨੇ ਰੋਂਦਿਆਂ ਹੋਇਆਂ ਆਪਣੀ ਕਹਾਣੀ ਦੱਸੀ ਹੈ ਕਿ ਜੇ ਕੋਈ ਕਰਵਾ ਸਕਦਾ ਤਾਂ ਮੇਰੀ ਪਤਨੀ ਵਾਪਸ ਕਰਵਾ ਦਿਓ, ਉਹ ਘਰ ਨਹੀਂ ਆ ਰਹੀ। ਇੱਥੋਂ ਤੱਕ ਕਿ ਉਹ ਕਹਿੰਦਾ ਮੇਰੇ 4 ਸਾਲਾਂ ਦੀ ਇੱਕ ਧੀ ਵੀ ਹੈ, ਉਹ ਉਹਨੂੰ ਵੀ ਨਾਲ ਲੈ ਗਈ। ਜਾਣਕਾਰੀ ਮਿਲੀ ਹੈ ਕਿ ਮਾਮਲਾ ਮੋਤੀਪੁਰ ਥਾਣਾ ਤੋਂ ਪੁਰਾਣਾ ਰਘੂਨਾਥ ਪਿੰਡ ਦਾ ਹੈ। ਇੱਥੋਂ ਦੇ ਰਹਿਣ ਵਾਲੇ 34 ਵਰ੍ਹਿਆਂ ਦੇ ਪੰਕਜ ਦਾ ਵਿਆਹ 22 ਮਾਰਚ 2018 ਨੂੰ ਉਸੇ ਪਿੰਡ ਦੀ ਰਹਿਣ ਵਾਲੀ ਨਿਸ਼ਾ ਕੁਮਾਰੀ ਨਾਲ ਕੀਤਾ ਜਾਂਦਾ ਹੈ। ਵਿਆਹ ਤੋਂ ਬਾਅਦ ਪੰਕਜ ਦਾ ਵਿਆਹੁਤਾ ਜੀਵਨ ਕਹਿੰਦੇ ਬੜਾ ਵਧੀਆ ਚੱਲ ਰਿਹਾ ਸੀ। ਪੰਕਜ ਦੇ ਪਿਤਾ ਸ਼ਿਵ ਨਰਾਇਣ ਅਸਾਮ ਰਾਈਫਲ ਦੇ ਵਿੱਚ ਹੌਲਦਾਰ ਵਜੋਂ ਤਾਇਨਾਤ ਸੀ ਅਤੇ ਪੰਕਜ ਦੇ ਵਿਆਹ ਦੇ ਸਮੇਂ ਤੱਕ ਉਹ ਸੇਵਾ ਮੁਕਤ ਹੋ ਚੁੱਕੇ ਸਨ। ਪੰਕਜ ਦੇ ਪਿਤਾ ਨੇ ਸੋਚਿਆ ਕਿ ਜੇਕਰ ਉਹ ਆਪਣੀ ਨੂੰਹ ਨੂੰ ਕੁਝ ਐਜੂਕੇਸ਼ਨ ਦਵਾ ਦੇਵੇ, ਪੜ੍ਹਾਈ ਕਰਵਾ ਦੇਵੇ, ਤਾਂ ਉਹ ਕੁਝ ਨਾ ਕੁਝ ਜ਼ਰੂਰ ਬਣ ਸਕੇਗੀ ਅਤੇ ਉਹਦੇ ਬੱਚਿਆਂ ਦਾ ਭਵਿੱਖ ਬਿਹਤਰ ਹੋ ਸਕੇਗਾ। ਪੰਕਜ ਨੇ ਨਰਸਿੰਗ ਕੋਰਸ ਕਰਨ ਵਾਸਤੇ ਲਖਨਊ ਦੇ ਡਾਕਟਰ ਭੀਮ ਰਾਓ ਅੰਬੇਦਕਰ ਨਰਸਿੰਗ ਅਤੇ ਫਾਰਮੇਸੀ ਕਾਲਜ ਵਿੱਚ ਉਸ ਨੂੰ ਦਾਖਲਾ ਦਿਵਾਇਆ। ਪੰਕਜ ਨੇ ਦੱਸਿਆ ਕਿ ਇਸ ਕੋਰਸ ਨੂੰ ਪੂਰਾ ਕਰਨ ਲਈ ਉਸ ਨੂੰ 6 ਲੱਖ ਰੁਪਏ ਖਰਚਣੇ ਪਏ। ਨਿਸ਼ਾ ਨੇ ਨਰਸਿੰਗ ਕੋਰਸ ਸ਼ੁਰੂ ਕਰ ਦਿੱਤਾ। ਨਰਸਿੰਗ ਦੀ ਪੜ੍ਹਾਈ ਦੌਰਾਨ ਨਿਸ਼ਾ ਦਾ ਲਖਨਊ ਦੇ ਇੱਕ ਮੁੰਡੇ ਨਾਲ ਅਫੇਅਰ ਹੋ ਗਿਆ। ਉੱਥੇ ਨਿਸ਼ਾ ਨੇ ਆਪਣੇ ਪਤੀ ਨਾਲ ਨਾ ਰਹਿਣ ਅਤੇ ਆਪਣੇ ਬੁਆਏਫ੍ਰੈਂਡ ਦੇ ਨਾਲ ਰਹਿਣ ਦਾ ਫੈਸਲਾ ਕਰ ਲਿਆ। ਜਦੋਂ 2023 ਵਿੱਚ ਨਿਸ਼ਾ ਦਾ ਨਰਸਿੰਗ ਕੋਰਸ ਪੂਰਾ ਹੋਇਆ ਤਾਂ ਨਿਸ਼ਾ ਬਹਿਰਾਇਚ ਆਈ। ਉਸਨੇ ਇੱਕ ਨਿੱਜੀ ਹਸਪਤਾਲ ਵਿੱਚ ਇੰਟਰਵਿਊ ਦਿੱਤੀ ਅਤੇ ਬਹਿਰਾਇਚ ਵਿੱਚ ਆਪਣੇ ਬੁਆਏਫ੍ਰੈਂਡ ਨਾਲ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਸਹੁਰੇ ਘਰ ਨਹੀਂ ਪਰਤੀ। ਉਹਦੇ ਪਤੀ ਪੰਕਜ ਵੱਲੋਂ ਉਸ ਨੂੰ ਮਨਾਉਣ ਦੀਆਂ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਗਈਆਂ। ਨਿਸ਼ਾ ਆਪਣੀਆਂ ਗੱਲਾਂ ਤੇ ਅੜੀ ਰਹੀ ਅਤੇ ਉਸਨੇ ਆਪਣੇ ਪਤੀ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ਪੰਕਜ ਅਤੇ ਨਿਸ਼ਾ ਦੀ ਇੱਕ 4 ਵਰ੍ਹਿਆਂ ਦੀ ਧੀ ਹੈ, ਜਿਸ ਦਾ ਨਾਮ ਅਨੰਨਿਆ ਦੱਸਿਆ ਜਾ ਰਿਹਾ ਹੈ। ਨਿਸ਼ਾ ਹੁਣ ਆਪਣੀ ਧੀ ਅਨੰਨਿਆ ਦੇ ਨਾਲ ਬਹਿਰਾਈਚ ਵਿੱਚ ਰਹਿ ਰਹੀ ਹੈ ਅਤੇ ਇੱਕ ਨਰਸ ਵਜੋਂ ਇਸ ਵਕਤ ਕੰਮ ਕਰ ਰਹੀ ਹੈ। ਪਰ ਨਿਸ਼ਾ ਨੂੰ ਦੁਬਾਰਾ ਪਾਉਣ ਵਾਸਤੇ ਪੰਕਜ ਪਹਿਲਾਂ ਮੋਤੀਪੁਰ ਪੁਲਿਸ ਥਾਣੇ ਗਿਆ, ਸ਼ਿਕਾਇਤ ਦਰਜ ਕਰਵਾਈ। ਜਦੋਂ ਸੁਣਵਾਈ ਨਾ ਹੋਈ, ਫਿਰ ਪੁਲਿਸ ਸੁਪਰਡੈਂਟ ਦੇ ਦਫ਼ਤਰ ਗਿਆ, ਉੱਥੇ ਵੀ ਪੱਤਰ ਦਿੱਤਾ, ਉੱਥੋਂ ਵੀ ਕੋਈ ਸੁਣਵਾਈ ਨਾ ਹੋਈ ਤੇ ਹੁਣ ਪੰਕਜ ਨੇ ਆਖਰਕਾਰ ਅਦਾਲਤ ਦਾ ਦਰਵਾਜ਼ਾ ਖੜਕਾ ਦਿੱਤਾ ਹੈ। ਤੇ ਪੰਕਜ ਨੂੰ ਉਮੀਦ ਹੈ ਕਿ ਅਦਾਲਤ ਉਸ ਦੀ ਪਤਨੀ ਨੂੰ ਵਾਪਸ ਲਿਆ ਕੇ ਉਹਦੇ ਨਾਲ ਰਹਿਣ ਵਾਸਤੇ ਹੁਕਮ ਦੇ ਦੇਵੇਗੀ। ਪੰਕਜ ਨੇ ਦੱਸਿਆ ਕਿ ਉਹ ਉਹਦੇ ਤੋਂ ਬਗੈਰ ਰਹਿਣਾ ਨਹੀਂ ਚਾਹੁੰਦਾ ਤੇ ਨਿਸ਼ਾ ਜਦੋਂ ਦੀ ਘਰੋਂ ਗਈ ਹੈ, ਉਹ ਕਹਿੰਦਾ ਸਿਰਫ ਉਹ ਇਕੱਲੀ ਨਹੀਂ ਗਈ, ਘਰ ਦੀ ਰੌਣਕ ਚਲੇ ਗਈ ਹੈ, ਉਹਦੀ ਧੀ ਚਲੇ ਗਈ ਹੈ ਅਤੇ ਘਰ ਵਿੱਚ ਰੱਖੇ ਸੋਨੇ ਚਾਂਦੀ ਦੇ ਗਹਿਣੇ ਵੀ ਜਾਣ ਵਕਤ ਉਹ ਨਾਲ ਲੈ ਗਈ ਹੈ। ਪੀੜਤ ਪੰਕਜ, ਉਹਦਾ ਪਰਿਵਾਰ ਇਸ ਵਕਤ ਚਿੰਤਤ ਹੈ ਕਿ ਆਪਣੀ ਨੂੰਹ ਨਿਸ਼ਾ ਨੂੰ ਪੜ੍ਹਾਉਣ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਪਰਤਣ ਵਾਸਤੇ ਤਿਆਰ ਕਿਉਂ ਨਹੀਂ।